ਮੈਂ ਭਾਜੀ ਉੱਥੇ ਹੀ ਬੈਠਾ ਸੀਗਾ, ਤਿੰਨ ਬੰਦੇ ਆਏ ਆ, ਉਹਨਾਂ ਕੋਲ ਰਿਵਾਲਵਰਾਂ ਸੀਗੀਆਂ, ਦਾਤ ਸੀਗੇ।
ਅੱਛਾ, ਕਿੰਨੇ ਕੁ ਵਜੇ ਦੀ ਘਟਨਾ ਭਾਜੀ?
ਇਹ 2 ਕੁ ਵਜੇ ਦੀ ਘਟਨਾ ਹੈ, 2-2:30 ਵਜੇ ਦੀ ਘਟਨਾ ਹੈ।
ਅੱਛਾ ਜੀ।
ਤੇ ਉਹਨਾਂ ਨੇ ਮੈਨੂੰ ਕਿਹਾ, ਕਹਿੰਦੇ ਵੀ ਜੋ ਕੈਸ਼ ਹੈਗਾ ਇੱਥੇ ਰੱਖ ਦੇ। ਲੇਕਿਨ ਉਹ ਬਾਹਰ ਬੈਠੇ ਸੀ ਔਰ ਕਿਸੇ ਦੇ ਖਿਆਲ 'ਚ ਨਹੀਂ, ਉਹ ਇੱਦਾਂ ਮੂੰਹ ਲਪੇਟੇ ਸੀ। ਪਹਿਲੇ ਇੱਕ ਆਇਆ, ਫਿਰ ਦੋ ਹੋਰ ਆ ਗਏ, ਤਿੰਨ ਜਣੇ ਸੀ ਟੋਟਲ।
ਅੱਛਾ।
ਉਹ ਕਿਸੇ ਨੂੰ ਸ਼ੱਕ ਹੀ ਨਹੀਂ ਪਿਆ। ਉਹ ਕਹਿੰਦੇ ਵੀ ਸ਼ਾਇਦ ਉੱਦਾਂ ਕੋਈ ਡਿਸਕਸ ਕਰਨਾ ਹੈ, ਜਿੱਦਾਂ ਕਨੈਕਸ਼ਨ ਵਗੈਰਾ ਚੱਲਦਾ ਵਾ ਮੋਦੀ ਦਾ, ਤੇ ਉਹਨਾਂ ਨੇ ਕਿਹਾ ਸ਼ਾਇਦ ਵੀ ਫ੍ਰੀ ਵਾਲੇ ਕਨੈਕਸ਼ਨ ਦਾ ਕੋਈ ਪੁੱਛਣ ਆਇਆ ਜਾਂ ਕੁਛ ਗੱਲਬਾਤ ਕਰਨ ਆਇਆ।
ਅੱਛਾ ਜੀ।
ਕਿੰਨੇ ਵਜੇ की घटना है?
ਇਹ 2-2:30 ਵਜੇ ਦੀ ਘਟਨਾ ਹੈ ਜੀ।
ਹਾਂਜੀ ਸਰ, ਕੀ ਨਾਮ ਹੈ ਜੀ?
ਮੇਰਾ ਨਾਮ ਜੋਤੀ ਹੈ ਜੀ, ਜੋਤੀ ਕੁਮਾਰ।
ਕੀ ਗੱਲਬਾਤ ਕੀ ਹੋਈ?
ਮੈਂ ਭਾਜੀ ਉੱਥੇ ਹੀ ਬੈਠਾ ਸੀਗਾ, ਤਿੰਨ ਬੰਦੇ ਆਏ ਆ, ਉਹਨਾਂ ਕੋਲ ਰਿਵਾਲਵਰਾਂ ਸੀਗੀਆਂ, ਦਾਤ ਸੀਗੇ।
ਅੱਛਾ, ਕਿੰਨੇ ਕੁ ਵਜੇ ਦੀ ਘਟਨਾ ਭਾਜੀ?
ਇਹ 2 ਕੁ ਵਜੇ ਦੀ ਘਟਨਾ ਹੈ, 2-2:30 ਵਜੇ ਦੀ ਘਟਨਾ ਹੈ।
ਅੱਛਾ ਜੀ।
ਤੇ ਉਹਨਾਂ ਨੇ ਮੈਨੂੰ ਕਿਹਾ, ਕਹਿੰਦੇ ਵੀ ਜੋ ਕੈਸ਼ ਹੈਗਾ ਇੱਥੇ ਰੱਖ ਦੇ ਤੇ ਨਹੀਂ ਤਾਂ ਤੈਨੂੰ ਸ਼ੂਟ ਕਰ ਦਾਂਗੇ। ਉਹਨਾਂ ਨੇ,
ਨਹੀਂ ਤੇ ਤੁਹਾਡੇ ਏਜੰਸੀ ਦੇ ਵਿੱਚ ਕਾਫੀ ਬੰਦੇ ਕੰਮ ਕੁਮ ਕਰਦੇ ਹੋਣੇ, ਕਿੱਥੇ ਸੀਗੇ?
ਹਾਂਜੀ, ਕੰਮ ਤਾਂ ਕਰਦੇ ਆ, ਲੇਕਿਨ ਉਹ ਬਾਹਰ ਬੈਠੇ ਸੀ ਔਰ ਕਿਸੇ ਦੇ ਖਿਆਲ 'ਚ ਨਹੀਂ, ਉਹ ਇੱਦਾਂ ਮੂੰਹ ਲਪੇਟੇ ਸੀ। ਪਹਿਲੇ ਇੱਕ ਆਇਆ, ਫਿਰ ਦੋ ਹੋਰ ਆ ਗਏ, ਤਿੰਨ ਜਣੇ ਸੀ ਟੋਟਲ।
ਅੱਛਾ।
ਉਹ ਕਿਸੇ ਨੂੰ ਸ਼ੱਕ ਹੀ ਨਹੀਂ ਪਿਆ। ਉਹ ਕਹਿੰਦੇ ਵੀ ਸ਼ਾਇਦ ਉੱਦਾਂ ਕੋਈ ਡਿਸਕਸ ਕਰਨਾ ਹੈ, ਜਿੱਦਾਂ ਕਨੈਕਸ਼ਨ ਵਗੈਰਾ ਚੱਲਦਾ ਵਾ ਮੋਦੀ ਦਾ, ਤੇ ਉਹਨਾਂ ਨੇ ਕਿਹਾ ਸ਼ਾਇਦ ਵੀ ਫ੍ਰੀ ਵਾਲੇ ਕਨੈਕਸ਼ਨ ਦਾ ਕੋਈ ਪੁੱਛਣ ਆਇਆ ਜਾਂ ਕੁਛ ਗੱਲਬਾਤ ਕਰਨ ਆਇਆ।
ਅੱਛਾ ਜੀ।
कितने बजे की घटना है?
ਇਹ 2-2:30 ਵਜੇ ਦੀ ਘਟਨਾ ਹੈ ਜੀ।
ਅੱਛਾ ਜੀ, ਫਿਰ ਉਹਨਾਂ ਨੇ ਕੀ ਗੱਲਬਾਤ ਕੀ ਕੀਤੀ ਤੁਹਾਡੇ ਨਾਲ ਸਰ?
पहले भी आए थे वो लोग?
ਬਸ ਉਹਨਾਂ ਨੇ ਬਸ ਇਹੀ ਮੈਨੂੰ ਰਿਵਾਲਵਰ ਦਿਖਾਈ ਹੈ ਤੇ ਮੈਨੂੰ ਕਹਿੰਦੇ ਵੀ ਜੋ ਕੈਸ਼ ਹੈਗਾ ਇੱਥੇ ਰੱਖ ਦੇ। ਉਹਨਾਂ ਨੇ ਕੈਸ਼, ਮੈਨੂੰ ਕਹਿੰਦੇ ਜੇ ਰੌਲਾ ਪਾਇਆ ਤਾਂ ਤੈਨੂੰ ਸ਼ੂਟ ਕਰ ਦਾਂਗੇ।
ਸਰ, ਕੈਸ਼ ਕਿੰਨਾ ਸੀਗਾ?
ਮੇਰੇ ਕੋਲ 2 ਲੱਖ ਦੇ ਕਰੀਬ ਸੀਗਾ।
ਕਿੰਨਾ ਕੈਸ਼ ਸੀਗਾ? ਅੱਛਾ ਜੀ।
ਉਹਨਾਂ ਨੇ ਆਪ ਹੀ ਗੱਲਾ ਖੋਲ੍ਹ ਕੇ ਵਿੱਚੋਂ ਸਾਰਾ ਕੱਢਿਆ, ਮੇਰੇ ਪਰਸ ਪੁਰਸ ਜੋ ਵਿੱਚ ਪਏ ਸਾਰੇ ਕੱਢ ਲਏ ਉਹਨਾਂ ਨੇ।
ਕੀ ਕੀ ਹਥਿਆਰ ਕੀ ਕੀ ਸੀਗੇ ਉਹਨਾਂ ਕੋਲ?
ਉਹਨਾਂ ਕੋਲ ਰਿਵਾਲਵਰਾਂ ਸੀਗੇ ਤਿੰਨਾਂ ਕੋਲ, ਇੱਕ ਦੇ ਕੋਲ ਰਿਵਾਲਵਰ ਦੇ ਨਾਲ ਦਾਤ ਸੀਗਾ।
ਅੱਛਾ। ਅੱਛਾ ਜੀ। ਨਹੀਂ ਮਾਰਨ ਦੀ ਕੋਸ਼ਿਸ਼ ਕੀਤੀ ਜਾਂ ਤੁਸੀਂ ਚੁੱਪਚਾਪ ਹੀ ਉੱਠ ਗਏ?
ਤੇ ਉਹ ਨਹੀਂ, ਉਹਨਾਂ ਨੇ ਮੈਨੂੰ ਕਿਹਾ, ਕਹਿੰਦੇ ਜੇ ਹਰਕਤ ਕੀਤੀ ਤੈਨੂੰ ਮਾਰਾਂਗੇ। ਮੈਂ ਕਿਹਾ ਮੈਂ ਕੁਛ ਨਹੀਂ ਕਰਦਾ, ਤੁਸੀਂ, ਹਾਂ, ਉਹਨਾਂ ਨੇ ਕਿਹਾ ਅਗਰ ਰੌਲਾ
ਅੱਛਾ, ਤੁਸੀਂ ਨਾ ਰੌਲਾ ਪਾਇਆ ਨਾ ਕੁਛ ਵੀ?
ਪ੍ਰਸ਼ਾਸਨ ਕਿੰਨੀ ਦੇਰ ਤੱਕ
ਪਾਇਆ ਤਾਂ ਵੀ ਤੈਨੂੰ ਸ਼ੂਟ ਕਰ ਦਵਾਂਗੇ।
ਅੱਛਾ, ਰੌਲਾ ਪਾਇਆ ਤਾਂ ਵੀ ਸ਼ੂਟ ਕਰ ਦਾਂਗੇ। ਤੇ
ਹਾਂ, ਉਹ ਕਹਿੰਦੇ ਰੌਲਾ ਪਾਇਆ।
ਪ੍ਰਸ਼ਾਸਨ ਕਿੰਨੀ ਦੇਰ ਤੱਕ ਪਹੁੰਚੇ ਇੱਥੇ?
ਜਦੋਂ ਜਦੋਂ
ਪ੍ਰਸ਼ਾਸਨ ਨੂੰ ਫਿਰ ਬਾਅਦ ਦੇ ਵਿੱਚ ਅਸੀਂ 112 ਤੇ ਨੰਬਰ ਡਾਇਲ ਕੀਤਾ ਉਹਨਾਂ ਨੇ।
नहीं, कहते पुलिस कहते रही कि ये मेरा थाना नहीं है, दूजी कहते रही मेरा थाना नहीं है, उसमें भी लेट हुआ।
ਨਹੀਂ, ਪਹਿਲਾਂ ਥੋੜ੍ਹਾ ਜਿਹਾ ਇਹ ਪ੍ਰੋਬਲਮ ਹੋਈ, ਫਿਰ ਬਾਅਦ ਕਲੀਅਰ ਹੋ ਗਿਆ। ਫਿਰ ਮਕਸੂਦਾ ਥਾਣੇ ਵਾਲੇ ਆਏ, ਉਹਨਾਂ ਨੇ ਆਣ ਕੇ ਕਿਹਾ ਕਿ ਕੋਈ ਨਹੀਂ, ਜਲਦੀ ਤੋਂ ਜਲਦੀ ਇਹ ਕਾਰਵਾਈ ਕਰਕੇ ਉਹਨਾਂ ਨੂੰ ਅਰੈਸਟ ਕੀਤਾ।
ਸਰ, ਕੀ ਨਾਮ ਹੈ ਜੀ ਆਪਣਾ?
ਮੈਂ ਪ੍ਰਦੀਪ ਅਗਰਵਾਲ ਜੀ।
ਆਪਣੀ ਏਜੰਸੀ?
ਹਾਂਜੀ, ਆਪਣੀ ਆਈ ਏਜੰਸੀ।
ਤੁਹਾਨੂੰ ਕਿਦੋਂ ਪਤਾ ਲੱਗਾ ਇਹ ਘਟਨਾ ਦਾ?
ਸਾਨੂੰ ਬਸ 2:45 ਵਜੇ ਸਮਝ ਲਓ ਜਿੱਦਾਂ ਘਟਨਾ ਹੋਈ ਹੈ, ਸਾਨੂੰ ਉਸੇ ਟਾਈਮ ਫੋਨ ਆਇਆ ਤੇ ਅਸੀਂ ਉਸੇ ਟਾਈਮ ਆਏ ਇੱਥੇ ਜੀ।
ਹਾਂਜੀ। ਹਾਂ ਹਾਂ।
ਤੇ ਆ ਕੇ ਦੇਖਿਆ ਹਾਂ ਵੀ ਇਹ ਇਕੱਲੇ ਭਾਈ ਸਾਹਿਬ ਬੈਠੇ ਸੀ ਅੰਦਰ ਆਫਿਸ ਦੇ ਵਿੱਚ।
ਕਦੋਂ ਤੋਂ ਤੁਹਾਡੇ ਕੋਲ ਇਹ ਭਾਈ ਸਾਹਿਬ ਕੰਮ ਕਰ ਰਹੇ?
ਇਹ 10 ਸਾਲ ਤੋਂ ਉੱਤੇ ਹੋਏ ਜੀ, ਜਦੋਂ ਦੀ ਏਜੰਸੀ ਲਈ ਹੈ ਉਦੋਂ ਤੋਂ ਹੀ ਮਤਲਬ ਕੰਮ ਕਰਦੇ ਪਏ ਆ ਜੀ ਇਹ।
ਕਿੱਦਾਂ ਦੇਖਦੇ ਹੋ ਸਰ ਪੰਜਾਬ 'ਚ ਜਿੱਦਾਂ ਲਾਅ ਐਂਡ ਆਰਡਰ ਖਤਮ?
ਪੰਜਾਬ 'ਚ ਹਾਲਾਤ ਮਾੜੇ ਹੋ ਰਹੇ ਆ ਜੀ, ਡੇ ਬਾਈ ਡੇ ਰੋਜ਼ ਕੋਈ ਨਾ ਕੋਈ ਘਟਨਾ ਹੋ ਰਹੀ ਹੈ ਪੰਜਾਬ।
ਤੇ।